ਜਿੰਨੀ ਭਾਜਪਾ ਕਸੂਰਵਾਰ ਹੈ, ਜਿਹਦੀ ਸੈਂਟਰ ਸਰਕਾਰ ਹੈ, ਓਨਾ ਹੀ ਅਕਾਲੀ ਦਲ ਤੇ ਕਾਂਗਰਸ ਦੋਨੋਂ ਕਸੂਰਵਾਰ ਨੇ। ਪਰ ਅੱਜ ਜਿਹੜੀ ਸੈਂਟਰ 'ਚ ਸਰਕਾਰ ਹੈ, ਉਹ ਭਾਜਪਾ ਦੀ ਹੈ ਤੇ ਪੰਜਾਬ ਦੇ ਜਿਹੜੇ ਕਿਸਾਨ ਨੇ, ਉਹ ਭਾਜਪਾ ਤੋਂ ਇਹ ਡਿਮਾਂਡ ਕਰ ਰਹੇ ਆ ਵੀ ਤੁਸੀਂ ਜਿਹੜੇ ਖੇਤੀ ਵਿਰੋਧੀ ਕਾਨੂੰਨ ਨੇ, ਉਹ ਵਾਪਸ ਲਓ। ਤੇ ਭਾਜਪਾ ਕਿਸਾਨਾਂ ਦੀਆਂ ਮੰਗਾਂ ਸੁਣਨ ਦੇ ਬਜਾਏ, ਉਹਨਾਂ ਦੀ ਸਮੱਸਿਆ ਹੱਲ ਕਰਨ ਦੇ ਬਜਾਏ ਲਗਾਤਾਰ ਪੰਜਾਬ ਦੇ ਕਿਸਾਨਾਂ ਨੂੰ ਜਲੀਲ ਕਰਨ ਦਾ ਜਿਹੜਾ ਕੰਮ ਹੈ, ਉਹ ਸੈਂਟਰ ਸਰਕਾਰ, ਭਾਜਪਾ ਸਰਕਾਰ ਕਰ ਰਹੀ ਹੈ। ਚਾਹੇ ਉਹ ਦਿੱਲੀ ਸੰਸਦ ਕਰਦੇ ਹੋਣ, ਚਾਹੇ ਬਿਹਾਰ ਵਿਧਾਨ ਸਭਾ ਚੋਣਾਂ ਤੋਂ ਬਾਅਦ ਅਰੁਣ ਚੁੱਘ ਦਾ ਬਿਆਨ ਆਉਂਦਾ ਕਿ ਇਹ ਕਿਸਾਨਾਂ ਦੇ ਮੂੰਹ ਤੇ ਚਪੇੜ ਹੈ ਜਿਹੜੇ ਬਿਹਾਰ ਚੋਣਾਂ ਦਾ ਰਿਜ਼ਲਟ ਹੈ। ਸੋ ਇਦਾਂ ਦਾ ਜਿਹੜਾ ਸੋਚ ਹੈ ਭਾਜਪਾ ਦੀ ਹੈ ਪੰਜਾਬ ਦੇ ਕਿਸਾਨਾਂ ਪ੍ਰਤੀ, ਹਿੰਦੁਸਤਾਨ ਦੇ ਕਿਸਾਨਾਂ ਪ੍ਰਤੀ। ਤੇ ਉਸ ਤੋਂ ਬਾਅਦ ਮਸਲਾ ਹੱਲ ਕਰਨ ਦੀ ਬਜਾਏ ਭਾਜਪਾ ਨੇ ਐਲਾਨ ਕੀਤਾ ਕਿ ਜੀ ਅਸੀਂ 117 ਜਿਹੜੇ ਵਿਧਾਨ ਸਭਾ ਹਲਕੇ ਆ ਪੰਜਾਬ ਦੇ ਵਿੱਚ, ਉਹਨਾਂ 'ਚ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਆ ਦਫ਼ਤਰਾਂ ਦਾ ਉਦਘਾਟਨ ਕਰਾਂਗੇ। ਉਹ ਪ੍ਰਧਾਨ ਜੀ ਕਹਿੰਦੇ ਅਸੀਂ ਉਦਘਾਟਨ ਕਰਾਂਗੇ, ਪਰ ਇੱਥੇ ਆ ਕੇ ਨਹੀਂ ਕਰਦੇ, ਆਨਲਾਈਨ ਉਦਘਾਟਨ ਕਰਾਂਗੇ ਡਿਜੀਟਲ ਤਰੀਕੇ ਦੇ ਨਾਲ, ਕਿਉਂਕਿ ਉਹਨਾਂ ਨੂੰ ਪਤਾ ਵੀ ਪੰਜਾਬ ਦੇ ਵਿੱਚ ਵੜ ਨਹੀਂ ਸਕਦੇ ਅੱਜ। ਉਹਨਾਂ ਨੂੰ ਪਤਾ ਵੀ ਸਾਡਾ ਸਾਰੇ ਕਿਤੇ ਪੰਜਾਬ ਦੇ ਜਿਹੜੇ ਕਿਸਾਨ ਨੇ, ਪੰਜਾਬ ਦੇ ਜਿਹੜੇ ਲੋਕ ਨੇ, ਉਹਨਾਂ ਨੇ ਸਾਡੀ ਐਂਟਰੀ ਪੰਜਾਬ ਦੇ ਵਿੱਚ ਨਹੀਂ ਹੋਣ ਦੇਣੀ। ਇਸੇ ਕਰਕੇ ਜਿਹੜੀ ਉਹਨਾਂ ਦੀ ਹਿੰਮਤ ਨਹੀਂ ਪੈ ਰਹੀ ਅੱਜ ਪੰਜਾਬ ਦੇ ਵਿੱਚ ਉਦਘਾਟਨ ਕਰਨ ਦੀ। ਤੇ ਅੱਜ ਆਮ ਆਦਮੀ ਪਾਰਟੀ ਵੀ, ਅਸੀਂ ਵੀ ਭਾਜਪਾ ਨੂੰ ਇਹੀ ਕਹਿਣਾ ਚਾਹੁੰਦੇ ਆ ਕਿ ਤੁਹਾਡੀ ਸੈਂਟਰ ਸਰਕਾਰ ਹੈ, ਸਾਡਾ ਕੋਈ ਭਾਜਪਾ ਵੀ ਇੱਕ ਦੇਖੋ ਤੁਹਾਡੀ ਪੋਲੀਟੀਕਲ ਪਾਰਟੀ ਹੈ, ਸਾਡਾ ਕੋਈ ਪਾਰਟੀ ਦਾ ਵਿਰੋਧ ਨਹੀਂ, ਸਾਡਾ ਕੋਈ ਤੁਹਾਡੇ ਤੁਸੀਂ ਦਫ਼ਤਰ ਖੋਲ੍ਹਣ ਜਾ ਰਹੇ ਹੋ 117 ਹਲਕਿਆਂ ਦੇ ਵਿੱਚ, ਸਾਡਾ ਕੋਈ ਉਹਦੇ ਨਾਲ ਵਿਰੋਧ ਨਹੀਂ, ਤੁਸੀਂ ਜੀ ਸਦਕੇ ਖੋਲੋ। ਅਸੀਂ ਤਾਂ ਕਹਿੰਦੇ 117 ਕੀ, ਪੰਜਾਬ ਦੇ ਪਿੰਡ ਪਿੰਡ ਆ ਕੇ ਖੋਲੋ। ਪਰ ਜਿਹੜਾ ਖੇਤੀ ਪ੍ਰਧਾਨ ਸੂਬਾ ਹੈ, ਜਿੱਥੋਂ ਦੇ ਕਿਸਾਨ ਅੱਜ ਜ਼ਿੰਦਗੀ ਮੌਤ ਦੀ ਲੜਾਈ ਲੜ ਰਹੇ ਆ, ਜਿੱਥੋਂ ਦੇ ਕਿਸਾਨਾਂ ਤੁਸੀਂ ਪਿੱਠ ਛੁਰਾ ਮਾਰਿਆ, ਪਹਿਲਾਂ ਯਾਰ ਉਹਨਾਂ ਦੀਆਂ ਸਮੱਸਿਆਵਾਂ ਦਾ ਹੱਲ ਕਰ ਦਿਓ। ਪਹਿਲਾਂ ਤੁਸੀਂ ਜਿਹੜੇ ਕਿਸਾਨ ਸੜਕਾਂ ਤੇ ਆ, ਉਹਨਾਂ ਦੀਆਂ ਮੁਸ਼ਕਲਾਂ ਤਾਂ ਸੁਣ ਲਓ। ਪਹਿਲਾਂ ਖੇਤੀ ਵਿਰੋਧੀ ਜਿਹੜੇ ਤੁਸੀਂ ਕਾਨੂੰਨ ਲੈ ਕੇ ਆਂਦੇ ਆ, ਉਹਨਾਂ ਨੂੰ ਤਾਂ ਵਾਪਸ ਕਰ ਲਓ, ਫਿਰ ਤੁਸੀਂ ਪੰਜਾਬ ਦੇ ਵਿੱਚ ਆਇਓ। ਸੋ ਅੱਜ ਜਿਹੜਾ ਭਾਜਪਾ ਨੂੰ ਲੱਗਦਾ ਨਾ ਕਿ ਉਹ ਜਿਵੇਂ ਹੋਰ ਸਟੇਟ ਦੇ ਵਿੱਚ ਉਹ ਫਿਰਕਾ ਪ੍ਰਸਤ ਲੋਕਾਂ ਨੂੰ ਜਾਤ ਪਾਤ ਦੇ ਨਾਂ ਤੇ ਵੰਡਣ ਦੀ ਜਿਹੜੀ ਰਾਜਨੀਤੀ ਕਰਦੇ ਆ, ਵੀ ਇਹ ਪੰਜਾਬ ਦੇ ਵਿੱਚ ਵੀ ਕਰ ਲਾਂਗੇ, ਸੋ ਇਹ ਭਾਜਪਾ ਭੁੱਲ ਜੇ। ਪੰਜਾਬ ਦੇ ਲੋਕ ਇਹ ਗੁਰੂਆਂ ਪੀਰਾਂ ਦੀ ਧਰਤੀ ਹੈ, ਸਾਡੇ ਏਕੇ ਨੂੰ ਉਹ ਤੋੜ ਨਹੀਂ ਸਕਦੇ। ਭਾਜਪਾ ਦਾ ਕੋਈ ਵੀ ਲੀਡਰ ਅੱਜ ਪੰਜਾਬ ਦੇ ਵਿੱਚ ਵੜਨ ਦੀ ਹਿੰਮਤ ਨਹੀਂ ਕਰ ਸਕਦਾ। ਸੋ ਸਿਆਸੀ ਜਿਹੜੀ ਉਹ ਚਾਹੇ ਭਾਜਪਾ, ਚਾਹੇ ਜਿਹੜੀ ਬਰਾਬਰ ਦੀ ਕਸੂਰਵਾਰ ਜਿਹੜੀ ਅਕਾਲੀ ਦਲ, ਉਹ ਭੁੱਲ ਜੇ ਕਿ 2022 ਦੇ ਵਿੱਚ ਜਿਹੜੇ ਇਹ ਬੜੀਆਂ ਕੋਸ਼ਿਸ਼ਾਂ ਕਰ ਰਹੇ ਆ ਕਿ ਅਸੀਂ ਬਿਹਾਰ ਵਾਂਗੂ ਇੱਥੇ ਵੀ ਲੋਕਾਂ ਨੂੰ ਗੁੰਮਰਾਹ ਕਰ ਲਾਂਗੇ, ਕਿਸੇ ਵੀ ਸੀਟ ਤੇ ਜਿਹੜੀ ਹੈ ਭਾਜਪਾ ਜ਼ਮਾਨਤ ਵੀ ਆਪਦੀ ਬਚਾ ਨਹੀਂ ਸਕਦੀ, ਕਿਉਂਕਿ ਪੰਜਾਬ ਦੀ ਜਿਹੜੀ ਇਲੈਕਸ਼ਨ ਹੈ, ਉਹ ਡਿਵੈਲਪਮੈਂਟ ਦੇ ਏਜੰਡੇ ਤੇ ਹੋਣੀ ਹੈ, ਉਹ ਕੰਮ ਦੇ ਏਜੰਡੇ ਤੇ ਹੋਣੀ ਹੈ। ਤੇ ਇੱਕੋ ਇੱਕ ਪਾਰਟੀ ਆ ਅੱਜ ਹਿੰਦੁਸਤਾਨ ਦੇ ਵਿੱਚ ਜਿਹਦੇ ਤੋਂ ਪੰਜਾਬ ਦੇ ਲੋਕ ਵੀ ਇਹ ਉਮੀਦ ਲਾਈ ਬੈਠੇ ਨੇ ਕਿ ਇੱਥੇ ਵੀ ਕੰਮ ਦੀ ਰਾਜਨੀਤੀ ਕਰਨ ਵਾਲੇ ਲੋਕ ਆਉਣਗੇ। ਇੱਥੇ ਜਿਹੜੀ ਇਲੈਕਸ਼ਨ ਹੈ, ਉਹ ਇਸੇ ਦੇ ਮੁੱਦੇ ਤੇ ਹੋਣੀ ਹੈ ਕਿ ਜਿਵੇਂ ਅਸੀਂ ਦਿੱਲੀ ਦੇ ਜਿਹੜੇ ਸਕੂਲ ਨੇ ਉਹ ਚੰਗੇ ਬਣਾ ਕੇ ਦਿਖਾਏ ਆ, ਉਹ ਪੰਜਾਬ ਦੇ ਵੀ ਬਣਾ ਕੇ ਦਿਖਾਵਾਂਗੇ, ਕਿਉਂਕਿ ਪੰਜਾਬ ਦੇ ਲੋਕਾਂ ਦੀ ਮੰਗ ਹੈ। ਜਿਵੇਂ ਦਿੱਲੀ 'ਚ ਹਸਪਤਾਲਾਂ 'ਚ ਮੁਫਤ ਇਲਾਜ ਕੀਤਾ, ਉਹ ਮੁੱਦੇ ਤੇ ਇਲੈਕਸ਼ਨ ਹੋਣੀ ਆ, ਉਹ ਵੀ ਅਸੀਂ ਕਰਕੇ ਦਿਖਾਵਾਂਗੇ। ਜਿਵੇਂ ਦਿੱਲੀ 'ਚ ਅਸੀਂ ਮੁਫਤ ਬਿਜਲੀ ਦੇ ਰਹੇ ਹਾਂ, ਉਵੇਂ ਪੰਜਾਬ ਦੇ ਵਿੱਚ ਵੀ ਦੇ ਕੇ ਦਿਖਾਵਾਂਗੇ। ਜਿਵੇਂ ਦਿੱਲੀ ਦੇ ਵਿੱਚ ਅਸੀਂ ਜਿਹੜਾ ਕਾਨੂੰਨ ਦਾ ਰਾਜ ਲੈ ਕੇ ਆਂਦਾ, ਜਿਹੜਾ ਬਰਾਬਰੀ ਦਾ ਰਾਜ ਲੈ ਕੇ ਆਂਦਾ, ਜਿਹੜਾ ਕਰਪਸ਼ਨ ਫ੍ਰੀ ਜਿਹੜਾ ਅਸੀਂ ਸਟੇਟ ਬਣਾ ਕੇ ਦਿਖਾਇਆ, ਉਵੇਂ ਪੰਜਾਬ ਨੂੰ ਵੀ ਕਰਪਸ਼ਨ ਫ੍ਰੀ ਜਿਹੜਾ ਸਟੇਟ ਬਣਾਉਣਾ ਹੈਗਾ, ਕੰਮ ਦੀ ਰਾਜਨੀਤੀ ਕਰਨ ਵਾਲੀ ਆਮ ਆਦਮੀ ਪਾਰਟੀ ਹੈ। ਸੋ ਇਸੇ ਕਰਕੇ 2022 ਦੇ ਵਿੱਚ ਪੰਜਾਬ 'ਚ ਚਾਹੇ ਅਕਾਲੀ ਹੈ, ਚਾਹੇ ਭਾਜਪਾ ਹੈ, ਚਾਹੇ ਜਿਹੜੀ ਗੁਟਕਾ ਸਾਹਿਬ ਦੀਆਂ ਸਹੁੰਆਂ ਖਾ ਕੇ ਜਿਹੜੀ ਮੌਜੂਦਾ ਸਰਕਾਰ ਹੈ, ਜਿਹਨੇ ਘਰ ਘਰ ਨੌਕਰੀ ਦਾ ਵਾਅਦਾ ਕੀਤਾ, ਜਿਹਨੇ ਕਿਸਾਨੀ ਕਰਜ਼ਾ ਮਾਫੀ ਦਾ ਵਾਅਦਾ ਕੀਤਾ, ਜਿਹਨੇ ਪੰਜ ਪੰਜ ਮਰਲੇ ਦੇ ਪਲਾਟ ਦੇਣ ਦਾ ਵਾਅਦਾ ਕੀਤਾ, ਪੰਜਾਬ ਦੇ ਲੋਕ ਸਭ ਕੁਝ ਜਾਣ ਚੁੱਕੇ ਆ। ਪੰਜਾਬ ਦੇ ਲੋਕ ਇੱਕੋ ਮੁੱਦੇ ਤੇ, ਜਿਹੜਾ ਮੇਨ ਏਜੰਡਾ ਹੈ, ਕੰਮ ਦੀ ਰਾਜਨੀਤੀ ਨੂੰ ਵੋਟ ਪਾਉਣਗੇ। ਤੇ ਜਿਹੜੇ ਐਦਾਂ ਦੇ ਲੋਕ ਨੇ ਜਿਹੜੇ ਸੋਚਦੇ ਆ ਭਾਜਪਾ ਵਰਗੇ ਕਿ ਪੰਜਾਬ ਨੂੰ ਅਸੀਂ ਜਾਤ ਪਾਤ ਦੇ ਨਾਮ ਤੇ ਵੰਡ ਲਾਂਗੇ, ਪੰਜਾਬ ਦੇ ਲੋਕ ਤੁਹਾਡੀਆਂ ਪਿਛਲੀਆਂ, ਕਿਉਂਕਿ ਬੜੀ ਅਗਾਂਹ ਵਧੂ ਸੋਚ ਵਾਲੇ ਲੋਕ ਨੇ, ਜਿਹੜੇ ਤੁਸੀਂ ਲੋਕਾਂ ਦੇ ਨਾਲ ਵਾਅਦੇ ਕਰਕੇ ਲੋਕਾਂ ਨੂੰ ਬਰਬਾਦ ਕੀਤਾ ਨਾ। ਤੁਸੀਂ 2 ਕਰੋੜ ਨੌਕਰੀਆਂ ਦਾ ਵਾਅਦਾ ਕੀਤਾ ਨੌਜਵਾਨਾਂ ਦੇ ਨਾਲ, ਉਸ ਤੋਂ ਬਾਅਦ ਤੁਸੀਂ ਕਹਿੰਦੇ ਹੋ ਕਿ ਤੁਸੀਂ ਪਕੌੜੇ ਤਲ ਲਓ। ਤੁਸੀਂ GST ਲਿਆ ਕੇ, ਤੁਸੀਂ ਡੀਮੋਨਟਾਈਜੇਸ਼ਨ ਕਰਕੇ ਤੁਸੀਂ ਪੰਜਾਬ ਦੀ ਅਰਥ ਵਿਵਸਥਾ, ਪੰਜਾਬ ਦੇ ਲੋਕਾਂ ਨੂੰ ਬਰਬਾਦ ਕਰਤਾ। ਤੇ ਪੰਜਾਬ ਦੇ ਲੋਕ ਕਿਸੇ ਵੀ ਹਾਲਾਤ ਦੇ ਵਿੱਚ ਭਾਜਪਾ ਨੂੰ ਪੰਜਾਬ ਦੇ ਵਿੱਚ ਜਿਹੜੀ ਹੈ ਜ਼ਮਾਨਤ ਭਾਜਪਾ ਕਿਸੇ ਤਰ੍ਹਾਂ ਜਿਹੜੀ ਹੈ ਬਚਾ ਨਹੀਂ ਸਕਦੀ। ਸੋ ਭਾਜਪਾ ਨੂੰ ਸਾਡਾ ਇਹੀ ਉਹ ਹੈ ਕਿ ਤੁਹਾਡੀ ਸੈਂਟਰ ਸਰਕਾਰ ਹੈ, ਤੁਸੀਂ ਦਫ਼ਤਰ ਖੋਲ੍ਹਣ ਤੋਂ ਪਹਿਲਾਂ ਤੁਸੀਂ ਪੰਜਾਬ ਦੇ ਜਿਹੜੇ ਕਿਸਾਨ ਹੈ ਉਹਨਾਂ ਦੀਆਂ ਸਮੱਸਿਆਵਾਂ ਦਾ ਹੱਲ ਕਰੋ। ਪੰਜਾਬ 'ਚ ਟ੍ਰੇਨਾਂ ਬੰਦ ਪਈਆਂ ਨੇ, ਤੁਸੀਂ ਪੰਜਾਬ ਦੀ ਅਰਥ ਵਿਵਸਥਾ ਤਬਾਹ ਕਰਦੇ ਜਾ ਰਹੇ ਹੋ, ਸਾਡੇ ਕਿਸਾਨ ਯੂਰੀਆ ਕੰਨੀਓਂ ਬੈਠੇ ਆ। ਤੁਸੀਂ ਪਹਿਲਾਂ ਉਹਨਾਂ ਦੀਆਂ ਸਮੱਸਿਆਵਾਂ ਹੱਲ ਕਰੋ, ਉਦੋਂ ਬਾਅਦ ਜੀ ਸਦਕੇ ਤੁਸੀਂ ਜਿਹੜੇ ਆ ਦਫ਼ਤਰ ਉਹ ਪੰਜਾਬ ਦੇ ਵਿੱਚ ਜਿਹੜੇ ਆ ਖੋਲ੍ਹ ਸਕਦੇ ਹੋ। ਹੁਣ ਮੈਂ ਮੇਰੇ ਜਿਹੜੇ ਸਾਥੀ ਅਨਮੋਲ ਜੀ ਨੂੰ ਕਹੂੰਗਾ ਕਿ ਉਹ ਵੀ ਬਰੀਫ ਕਰਨ।
ਜੀ, ਸਾਰਿਆਂ ਦਾ ਪਹੁੰਚਣ ਲਈ ਮਿਹਰਬਾਨੀ, ਜਿੰਨੀ ਇੱਥੇ ਪ੍ਰੈਸ ਮੇਰੇ ਵੀਰ ਭੈਣਾਂ ਪਹੁੰਚੇ ਹੋਏ ਆ। ਸੋ ਆਪਾਂ ਜਿੱਦਾਂ ਪਹਿਲਾਂ ਵੀ ਪੀਸੀ ਕੀਤੀ ਸੀ, ਉਹਦੇ 'ਚ ਪੰਜਾਬ ਦੇ ਮਸਲੇ ਚੱਕੇ। ਅੱਜ ਕੌਮੀ ਪ੍ਰਧਾਨ ਬੀਜੇਪੀ ਦੇ ਨੱਡਾ ਜੀ ਇੱਥੇ ਆਉਣ ਦੀ ਫਰਮਾਇਸ਼ ਕਰ ਰਹੇ ਆ ਕਿ ਮੈਂ ਪੰਜਾਬ ਦੇ ਵਿੱਚ ਆਉਣਾ। ਪਤਾ ਨਹੀਂ ਉਹ ਕਿਹੜਾ ਤੋਹਫਾ ਲੈ ਕੇ ਆਉਣਾ ਚਾਹੁੰਦੇ ਆ ਜਾਂ ਕੋਈ ਗੁਲਦਸਤਾ ਲੈ ਕੇ ਆਉਣਾ ਚਾਹੁੰਦੇ ਆ, ਜਾਂ ਪੰਜਾਬ ਦੇ ਵਿੱਚ ਜਿਹੜਾ ਤਮਾਸ਼ਹੀਣ ਮੰਜ਼ਰ ਹੋ ਰਿਹਾ ਹੈ ਸੜਕਾਂ ਦੇ ਉੱਤੇ, ਘਰਾਂ ਦੇ ਵਿੱਚ, ਉਹ ਦੇਖਣਾ ਚਾਹੁੰਦੇ ਆ। ਤੇ ਜਦੋਂ ਆਉਣ, ਜੇ ਉਹਨਾਂ ਦੇ ਬਹੁਤ ਜ਼ਿਆਦਾ ਦਿਲ ਦੇ ਵਿੱਚ ਖੁਆਇਸ਼ ਆ ਰਹੀ ਹੈ ਕਿ ਪੰਜਾਬ ਦੇ ਵਿੱਚ ਉਹਨਾਂ ਨੇ ਆਉਣਾ, ਤੇ ਮੈਂ ਉਹਨਾਂ ਨੂੰ ਗੁਜ਼ਾਰਿਸ਼ ਕਰਦੀ ਹਾਂ ਕਿ ਕੈਪਟਨ ਸਾਹਿਬ ਤੇ ਬਾਦਲ ਸਾਹਿਬ ਨੂੰ ਵੀ ਕਿਰਪਾ ਕਰਕੇ ਨਾਲ ਲੈ ਆਉਣ। ਜਦੋਂ ਪਹਿਲਾ ਦਰਵਾਜ਼ਾ ਖੋਲਣਗੇ, ਉਹਨਾਂ ਨੂੰ ਇੱਕ ਲਾਸ਼ ਮਿਲਣੀ ਆ ਜਵਾਨ ਪੁੱਤ ਦੀ ਪਿਓ ਦੇ ਮੋਢਿਆਂ ਤੇ, ਤੇ ਉਹਦੀ ਮਾਂ ਭੁੱਬਾਂ ਮਾਰ-ਮਾਰ ਰੋਂਦੀ ਮਿਲਣੀ ਆ। ਜਦੋਂ ਦੂਜਾ ਗੇਟ ਖੋਲਣਗੇ, ਇੱਕ ਹਫ਼ਤੇ ਦੀਆਂ ਗੱਲਾਂ ਕਰ ਰਹੇ ਹਾਂ, ਉਦੋਂ ਉਹਨਾਂ ਨੂੰ ਸੰਗਰੂਰ ਜ਼ਿਲ੍ਹੇ ਦੇ ਵਿੱਚ ਮਰੇ ਕਿਸਾਨ ਤੇ ਉਹਦੀ ਘਰ ਵਾਲੀ ਜ਼ਹਿਰ ਦੀਆਂ ਗੋਲੀਆਂ ਕਰਜ਼ੇ ਥੱਲੇ ਖਾ ਕੇ ਮਰ ਚੁੱਕੇ, ਉਹਨਾਂ ਦੀਆਂ ਲਾਸ਼ਾਂ ਮਿਲਣੀਆਂ ਤੇ ਉਹਨਾਂ ਦਾ ਜਵਾਨ 20 ਸਾਲ ਦਾ ਪੁੱਤ, ਉਹਦੇ ਅੱਖਾਂ 'ਚ ਦਰਦ ਮਿਲਣਾ, ਲਾਵਾਰਿਸ ਹੋ ਚੁੱਕਿਆ ਉਹਦਾ ਪੁੱਤ ਮਿਲਣਾ। ਤੀਜਾ ਗੇਟ ਖੋਲਣਗੇ, ਇੱਕ ਬਜ਼ੁਰਗ ਮਾਂ-ਬਾਪ ਮਿਲਣੇ ਆ ਜਿਨ੍ਹਾਂ ਦੇ ਧੀ ਪੁੱਤ ਵਿਦੇਸ਼ਾਂ 'ਚ ਚੱਲ ਗਏ ਉਹਨਾਂ ਨੂੰ ਛੱਡ ਕੇ, ਕਿਉਂਕਿ ਇੱਥੇ ਰੁਜ਼ਗਾਰ ਹੈ ਨਹੀਂ ਸਾਡੇ ਪੰਜਾਬ ਦੇ ਵਿੱਚ। ਉਹਨਾਂ ਦੇ ਅੱਖਾਂ ਦੇ ਵਿੱਚ ਉਹਨਾਂ ਦੀ ਲਾਚਾਰੀ ਵੇਖਣ, ਨਾਲੇ ਕੈਪਟਨ ਸਾਹਿਬ, ਬਾਦਲ ਸਾਹਿਬ, ਨਾਲੇ ਨੱਡਾ ਜੀ। ਉਹ ਤੋਂ ਬਾਅਦ ਇੱਕ ਦਰਵਾਜ਼ਾ ਖੋਲਣ ਜਿੱਥੇ ਸਾਡੇ ਪੰਜਾਬ ਦਾ ਬੱਚਾ, ਬਜ਼ੁਰਗ, ਮਾਵਾਂ, ਭੈਣਾਂ ਅੰਦੋਲਨ ਕਰ ਰਹੇ ਨੇ। ਉਹਨਾਂ ਨੌਜਵਾਨਾਂ 'ਚ ਜਾਗਦਾ ਭਗਤ ਸਿੰਘ ਦੇਖਣ, ਉਹਨਾਂ ਦੀਆਂ ਅੱਖਾਂ 'ਚ ਬਲਦਾ ਖੂਨ ਵੇਖਣ, ਸਾਡੇ ਬਜ਼ੁਰਗਾਂ ਦੇ ਵਿੱਚ ਆਇਆ ਜੋਸ਼ ਦੇਖਣ, ਭਾਰਤ ਜਿਹੜੇ ਪੰਜਾਬ ਦੇ ਵਿੱਚ ਅੰਦੋਲਨ ਹੋ ਰਹੇ ਨੇ ਉਹਨਾਂ ਨੂੰ ਦੇਖਣ ਤੇ ਸੁਨੇਹਾ ਜਾ ਕੇ ਮੋਦੀ ਸਾਹਿਬ ਨੂੰ ਲਾ ਦੇਣ ਕਿ ਪੰਜਾਬ ਦੀ ਧਰਤੀ ਗੁਲਾਮ ਹੋਣ ਵਾਲੀ ਧਰਤੀ ਨਹੀਂ ਆ, ਇਹ ਅੰਦੋਲਨਾਂ ਦੀ ਧਰਤੀ ਆ, ਕ੍ਰਾਂਤੀਕਾਰੀਆਂ ਦੀ ਧਰਤੀ ਆ, ਇਹ ਸਿਰ ਝੁਕਾਉਣ ਵਾਲੀ ਕੌਮ ਨਹੀਂ ਆ। ਸਾਡੇ ਅੱਖਾਂ ਦੀਆਂ ਗੱਲਾਂ ਮੋਦੀ ਸਾਹਿਬ ਨੂੰ ਜਾ ਕੇ ਦੱਸਣ। ਅਸੀਂ ਹਾਰ ਨਹੀਂ ਮੰਨਦੇ। ਅਸੀਂ ਬਹੁਤ ਵੱਡੇ ਵੱਡੇ ਹਾਕਮਾਂ ਦਾ, ਜਿਨ੍ਹਾਂ ਨੇ ਸਾਡੇ ਤੇ ਜ਼ੁਲਮ ਢਾਏ, ਉਹਨਾਂ ਦਾ ਸਾਹਮਣਾ ਕੀਤਾ ਤੇ ਅੱਜ ਵੀ ਕਰਾਂਗੇ। ਤੇ ਸਾਨੂੰ ਸਾਡੇ ਨੱਡਾ ਜੀ ਇਹ ਦੱਸ ਦੇਣ ਕਿ 4 ਲੱਖ ਕਰੋੜ ਦਾ ਕਰਜ਼ਾ ਜਿਹੜਾ ਉਹਨਾਂ ਨੇ ਅਨਾਉਂਸ ਕੀਤਾ ਸੀ ਜਦੋਂ ਮੋਦੀ ਸਰਕਾਰ 2019 ਚ ਬਣੀ ਆ, ਕੀ ਉਹ ਕਿਹੜੀ ਪਹਿਲੀ ਕਿਸ਼ਤ ਸਾਡੇ ਪੰਜਾਬ ਵਿੱਚ ਲੈ ਕੇ ਆ ਰਹੇ ਨੇ? ਤੇ ਗੁਜਰਾਤ ਦੇ ਵਿੱਚ ਆਪਣੀ ਬੰਜਰ ਜ਼ਮੀਨਾਂ ਸਾਡੇ ਪੰਜਾਬ ਦੇ ਕਿਸਾਨਾਂ ਤੋਂ ਵਹਾ ਕੇ ਅੱਜ ਜਿਹੜਾ ਉਹਨਾਂ ਨੇ ਸੁਪਰੀਮ ਕੋਰਟ ਦੇ ਵਿੱਚ ਅਪੀਲ ਕੀਤੀ ਹੋਈ ਹੈ ਕਿਸਾਨਾਂ ਦੇ ਖਿਲਾਫ ਕਿ ਜ਼ਮੀਨਾਂ ਛੱਡ ਦੇਣ, ਉਹ ਉਹਨਾਂ ਨੇ ਕਦੋਂ ਵਿਡਰਾ ਕਰਨਾ, ਕਦੋਂ ਛੱਡਣੀਆਂ, ਉਹ ਦੱਸ ਦੇਣ। ਸੋ ਹੁਣ ਇਹੀ ਚੀਜ਼ ਹੈ ਯੂਪੀ 'ਚ ਵੀ ਸਾਡੇ ਜਿਹੜੇ ਪੰਜਾਬ ਦੇ ਕਿਸਾਨਾਂ ਤੋਂ ਜ਼ਮੀਨਾਂ ਖੋਹਣ ਨੂੰ ਫਿਰਦੇ ਨੇ, ਇਹਨਾਂ ਵਿੱਚੋਂ ਕਿਹੜਾ ਤੋਹਫਾ ਲੈ ਕੇ ਆਉਣਗੇ? ਤੇ ਉਹਨਾਂ ਨੇ ਜਿਹੜਾ ਸਤੰਬਰ ਦੇ ਵਿੱਚ ਇੱਕ ਰੱਖਿਆ ਸੀ ਤਿੰਨ ਮੈਂਬਰੀ ਕਮੇਟੀ ਸਕਾਲਰ ਦੇ ਘੁਟਾਲੇ ਨੂੰ ਲੈ ਕੇ ਕਿ ਜਾਂਚ ਪੜਤਾਲ ਕਰਾਂਗੇ, 12ਵਾਂ, ਨੱਡਾ ਜੀ, 12ਵਾਂ ਹਫ਼ਤਾ ਚੱਲ ਰਿਹਾ, ਕੀ ਉਹਦੀ ਕੋਈ ਤੁਸੀਂ ਜਾਂਚ ਕਰਵਾਈ ਹੈ ਕਿ ਕੋਈ ਨਤੀਜਾ ਨਿਕਲਿਆ? ਵੀ ਕਿਰਪਾ ਕਰਕੇ ਸਾਨੂੰ ਦੱਸਿਆ ਜਾਵੇ ਵੀ ਤੁਸੀਂ ਕਿਹੜਾ ਤੋਹਫਾ ਲੈ ਕੇ ਆ ਰਹੇ ਹੋ ਜਾਂ ਸਾਡੇ ਪੰਜਾਬ ਦੇ ਲੋਕਾਂ ਦਾ ਤਮਾਸ਼ਾ ਦੇਖਣ ਆ ਰਹੇ ਹੋ। ਜੇ ਤਮਾਸ਼ਾ ਦੇਖਣ ਆ ਰਹੇ ਹੋ ਤੇ ਕੋਈ ਗੱਲ ਨਹੀਂ, ਸਾਡੇ ਪੰਜਾਬੀ ਤੁਹਾਨੂੰ ਦੱਸਣਗੇ ਵੀ ਅਸੀਂ ਕੀ ਕੀ ਮਹਿਸੂਸ ਕੀਤਾ। ਬਾਦਲ ਸਾਹਿਬ ਵੀ ਦੇਖ ਲੈਣ, ਉਹਨਾਂ ਨੂੰ ਨਾਲ ਲੈ ਆਓ, ਸ਼ਾਇਦ ਉਹਨਾਂ ਨੇ ਜ਼ਮੀਨੀ ਪੱਧਰ ਤੇ ਨਾ ਕੈਪਟਨ ਸਾਹਿਬ ਨੇ ਕਦੇ ਦੇਖਿਆ, ਨਾ ਬਾਦਲ ਸਾਹਿਬ ਨੇ ਦੇਖਿਆ। ਸੋ ਸਾਡੀ ਜਿਹੜੀ ਕੌਮ ਹੈ ਪੰਜਾਬੀ ਜਾਗ ਚੁੱਕੀ ਆ। ਬਹੁਤ ਟਾਈਮ ਦੇ ਅਸੀਂ ਦੁੱਖ ਝੱਲੇ ਆ, 73 ਸਾਲ ਹੋ ਗਏ, ਤਿਲ ਤਿਲ ਕਰਕੇ ਮਰੇ ਆ, ਹਰ ਦਿਨ ਹਰ ਦਿਨ ਗੁਲਾਮੀ ਦੇ ਵਿੱਚ ਧੱਕਦੇ ਗਏ ਆ। ਸੋ ਅਸੀਂ ਹੁਣ ਜਾਗਰੂਕ ਹੋ ਚੁੱਕੇ ਹਾਂ, ਅਸੀਂ ਨਹੀਂ ਲੁੱਟਣ ਦੇਵਾਂਗੇ। ਵੀ ਸਾਡੀ ਕਿਰਪਾ ਕਰਕੇ ਬੇਨਤੀ ਹੈ, ਟਾਈਮ ਰਹਿੰਦੇ ਸੰਭਲ ਜੋ, ਇਹ ਅੰਦੋਲਨ ਕਿਤੇ ਕੋਈ ਹੋਰ ਰੂਪ ਨਾ ਲੈ ਲੈਣ ਜੀ।